ਯਾਰ ਇੰਨੇ ਇੰਨੇ ਪੈਸੇ ਲੈਣੇ ਆ ਲੋਕਾਂ ਕੋਲੋਂ, ਪਤਾ ਨਹੀਂ ਲੋਕੀ ਦੇ ਕੇ ਰਾਜੀ ਨਹੀਂ ਗੇ। 4 ਦਿਨ ਦਾ ਕਹਿ ਜਾਂਦੇ ਆ ਵੀ 4 ਦਿਨ 'ਚ ਪੈਸੇ ਲੈ ਜਿਓ। ਇਹਨੂੰ 3 ਮਹੀਨੇ ਹੋ ਗਏ ਪੈਸੇ ਲਿਆਂ ਨੂੰ। ਫੋਨ ਕਰਕੇ ਦੇਖਾਂ ਕੀ ਕਹਿੰਦਾ ਆ। ਬਸ ਜਿਹਦੇ ਨਾਲ ਉਧਾਰ ਕਰ ਲਓ, ਉਧਾਰ ਹੀ ਕਰ ਲਓ, ਬਸ ਭਿਖਾਰੀ ਬਣਾ ਕੇ ਰੱਖ ਦਿੰਦੇ ਆ। ਦੇਖ ਲਾ, ਪਹਿਲੀ ਵਾਰ 'ਤੇ ਫੋਨ ਕੱਟਤਾ। ਕੀ ਕਰਾਂ ਲੋਕਾਂ ਦਾ ਹੁਣ, ਇਹਨਾਂ ਨੇ ਮੋਬਾਈਲ ਸਵਿਚ ਆਫ ਕਰਤਾ। ਅੱਜ ਤੋਂ ਬਾਅਦ ਨਾ ਜੋਤ ਨੂੰ ਕਹਿਣਾ ਕਿਸੇ ਨਾਲ ਵੀ ਪਾਰਟੀ ਤੋਂ ਬਿਨਾਂ ਐਡਵਾਂਸ ਦੇ ਕੰਮ ਨਹੀਂ ਕਰਨਾ। ਯਾਰ ਕੀ ਕਰਨ ਲੋਕੀ, ਪੈਸੇ ਦੇ ਕੇ ਰਾਜੀ ਨਹੀਂ ਗੇ, ਜਿਹਦੇ ਨਾਲ ਉਧਾਰ ਕਰ ਲਓ। ਆਹ ਦੇਖ ਲਓ, ਦੋਵਾਂ ਨੂੰ ਫੋਨ ਕੀਤਾ, ਫੋਨ he of ਕਰਤਾ। ਸਮੇਂ ਤੋਂ ਬਾਹਰ ਆ ਲੋਕਾਂ ਦਾ।
ਕੀ ਹਾਲ ਹੈ ਗੋਲਡੀ?
ਬਸ ਵਧੀਆ ਭਾਜੀ, ਤੁਸੀਂ ਦੱਸੋ?
ਕਿੰਨੀ ਲੇਟ ਹੋ ਗਈ ਅੱਜ?
ਉਹ ਡੇਟ ਤਾਂ ਭਾਜੀ ਹੋ ਗਈ 20 ਅੱਜ।
10 ਦਾ ਟਾਈਮ ਹੁੰਦਾ ਹੈ, ਅੱਜ 20 ਹੋ ਗਈ ਹੈ ਔਰ ਲਾਸਟ ਟਾਈਮ ਵੀ ਮੈਂ ਹੀ ਆਇਆ ਸੀਗਾ ਔਰ ਪੇਮੈਂਟ ਹਾਲੇ ਤੱਕ ਨਹੀਂ ਪਹੁੰਚੀ। ਮੈਂ ਆਉਣਾ ਨਹੀਂ ਚਾਹੁੰਦਾ ਸੀਗਾ, ਮੈਨੂੰ ਫੇਰ ਆਉਣਾ ਪੈ ਗਿਆ ਯਾਰ। ਗੋਲਡੀ ਯਾਰ ਦੇਖ, ਇੱਦਾਂ ਨਹੀਂ, ਬਹੁਤ ਟਾਈਮ ਹੋ ਗਿਆ।
ਉਹ ਨਹੀਂ ਨਹੀਂ ਭਾਜੀ, ਮੈਂ ਬਸ ਆਉਣ ਹੀ ਲੱਗਿਆ ਸੀ, ਥੋੜ੍ਹਾ ਜਿਹਾ ਇੱਕ ਦੋ ਫੋਨ ਕਰਨੇ ਸੀਗੇ, ਉਹ ਜ਼ਰੂਰੀ ਸੀਗੇ, ਮੈਂ ਫਿਰ ਇਸ ਤੋਂ ਬਾਅਦ ਤੁਹਾਡੇ ਕੋਲ ਆਉਣਾ ਹੀ ਸੀਗਾ।
ਗੋਲਡੀ, ਕੌਣ ਆਉਂਦਾ ਯਾਰ ਅੱਜ ਕੱਲ੍ਹ? ਲੋੜ ਹੁੰਦੀ ਨੇ, ਆਪ ਹੀ ਜਾਣਾ ਪੈਂਦਾ, ਕਿਰਾਇਆ ਟਾਈਮ 'ਤੇ ਪਹੁੰਚਦਾ ਹੀ ਨਹੀਂ ਹੈ। ਦੇਖ ਲਾ, ਅੱਜ ਮੈਂ ਆਇਆ, ਫੇਰ ਕਿਰਾਇਆ ਲੈਣ ਆਇਆ ਬੈਠਾ।
ਉਹ ਭਾਜੀ ਮੈਨੂੰ ਵੀ ਪਤਾ ਹਫ਼ਤਾ 10 ਦਿਨ ਲੇਟ ਹੋ ਗਏ ਆ, ਪਰ ਮੈਨੂੰ ਤੁਸੀਂ 2-3 ਦਿਨ ਦਾ ਟਾਈਮ ਦਿਓ, ਬਸ ਮੈਂ ਕਿਰਾਇਆ ਤੁਹਾਡਾ ਪਹੁੰਚਾ ਕੇ ਜਾਊਂਗਾ ਪੱਕਾ।
2-3 ਦਿਨ ਦਾ ਟਾਈਮ? ਮੈਂ ਤੈਨੂੰ ਇੱਕ ਦਿਨ ਦਾ ਟਾਈਮ ਨਹੀਂ ਦੇਣਾ। ਅੱਜ ਸ਼ਾਮ ਤੱਕ ਪੈਸੇ ਚਾਹੀਦੇ, ਜਿੱਥੋਂ ਮਰਜ਼ੀ ਦੇ।
ਉਹ ਭਾਜੀ ਸ਼ਾਮ ਤੱਕ ਤਾਂ ਮੇਰੇ ਕੋਲੋਂ ਹੋਣੇ ਹੀ ਨਹੀਂ ਗੇ। ਮੈਂ ਤਾਂ ਤੁਹਾਨੂੰ ਇਹੀ ਕਹਿੰਦਾ 2-3 ਦਿਨ ਤੱਕ ਦੇਣੇ ਆ। ਉਹਦਾ ਵੀ ਇੱਕ ਰੀਜ਼ਨ ਸੀਗਾ, ਬੇਟੇ ਦੀ ਨਾ ਸਮੈਸਟਰ ਖਤਮ ਹੋਣ ਲੱਗਿਆ ਸੀ, ਉਹਦੀ ਫੀਸ ਦੇਣੀ ਸੀ, ਮੈਂ ਉਹਦੀ ਫੀਸ ਦੇ ਬੈਠਾ। ਮੈਂ ਅੱਜ ਸਵੇਰ ਦਾ ਨਾ ਪਾਰਟੀਆਂ ਨੂੰ ਫੋਨ ਹੀ ਕਰਦਾ ਪਿਆ ਸੀ ਵੀ ਪੈਸੇ ਦਿਓ, ਪੈਸੇ ਦਿਓ। ਜਦੋਂ ਵੀ ਕਿਸੇ ਕੋਲੋਂ 2-3 ਦਿਨ ਦੇ ਅੰਦਰ ਅੰਦਰ ਪੇਮੈਂਟ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਭਾਜੀ ਮੈਂ ਤੁਹਾਡੀ ਪੇਮੈਂਟ ਦੇ ਕੇ ਜਾਊਂਗਾ।
ਮੈਨੂੰ ਤੇਰੀ ਪੇਮੈਂਟਾਂ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਨੂੰ ਜਵਾਕਾਂ ਦੀ ਫੀਸਾਂ ਨਾਲ ਮਤਲਬ ਹੈ, ਮੈਨੂੰ ਸਿਰਫ ਆਪਣੇ ਕਿਰਾਏ ਨਾਲ ਮਤਲਬ ਹੈ। ਜਦੋਂ ਤੱਕ ਮੈਨੂੰ ਟਾਈਮ 'ਤੇ ਕਿਰਾਇਆ ਆਉਂਦਾ ਰਿਹਾ ਤਾਂ ਠੀਕ ਹੈ, ਜਿਸ ਦਿਨ ਲੇਟ ਫੇਟ ਹੋਇਆ ਤਾਂ ਮੈਂ ਮਿੰਟ 2 ਮਿੰਟ ਲਗਾਣੇ, ਮੈਂ ਖਾਲੀ ਕਰਾ ਲੈਣਾ। ਨਾਲੇ ਤੈਨੂੰ ਵੀ ਪਤਾ ਇਹ ਮੌਕੇ ਹੀ ਥਾਂ ਵਾ, ਮੈਨੂੰ ਮੂੰਹ ਮੰਗਿਆ ਕਿਰਾਇਆ ਮਿਲ ਜਾਣਾ। ਤੇਰਾ ਚੱਲਿਆ ਚਲਾਇਆ ਕੰਮ ਬੰਦ ਹੋ ਜਾਣਾ, ਤੈਨੂੰ ਔਖਾ ਹੋ ਜਾਣਾ।
ਉਹ ਹਾਂਜੀ ਭਾਜੀ, ਮੈਨੂੰ ਪਤਾ ਮੌਕੇ ਦੀ ਥਾਂ ਆ, ਮੈਂ ਇੱਥੇ ਆ ਕੇ ਆਪਣਾ ਕੰਮ ਬਹੁਤ ਵਧਾਇਆ ਆ, ਪਰ ਮੈਂ ਤੁਹਾਨੂੰ ਜਿੱਦਾਂ ਕਹਿੰਦਾ ਮੈਂ ਮਜਬੂਰ ਹਾਂ ਥੋੜ੍ਹਾ ਜਿਹਾ ਇਸ ਵਾਰੀ। 2-3 ਦਿਨ ਦਾ ਟਾਈਮ ਹੀ ਮੰਗਿਆ ਤੁਹਾਡੇ ਕੋਲੋਂ, ਬਸ 2-3 ਦਿਨਾਂ 'ਚ ਜਿੱਦਾਂ ਹੀ ਕਿਰਾਇਆ ਹੁੰਦਾ ਫਿਰ ਕੋਈ ਵੀ ਪੇਮੈਂਟ ਆਉਂਦੀ ਆ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਪੈਸੇ ਦੇ ਕੇ ਜਾਊਂਗਾ।
ਤੈਨੂੰ 6 ਸਾਲ ਹੋ ਗਏ ਇੱਥੇ, ਚੱਲ ਮੰਨ ਲਈ ਤੇਰੀ ਗੱਲ, ਤੈਨੂੰ ਮੈਂ ਇੱਕ ਦਿਨ ਦਾ ਹੋਰ ਟਾਈਮ ਦੇ ਰਿਹਾ, ਕੱਲ੍ਹ ਸ਼ਾਮ ਤੱਕ ਮੈਨੂੰ ਕਿਰਾਇਆ ਪਹੁੰਚਣਾ ਚਾਹੀਦਾ, ਨਹੀਂ ਤਾਂ ਮੈਂ ਪਰਸੋਂ ਦਫ਼ਤਰ ਖਾਲੀ ਕਰਾ ਲੈਣਾ।
ਕੋਈ ਨਹੀਂ ਭਾਜੀ, ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੱਕ ਦਿਨ ਦਿੱਤਾ ਅਤੇ ਮੈਂ ਕੱਲ੍ਹ ਤੱਕ ਤੁਹਾਡਾ ਕਿਰਾਇਆ ਕਰਾ ਕੇ ਦਿੰਦਾ।
ਹਾਂ, ਜੇ ਇੱਥੇ ਬਹਿਣਾ ਨਾ ਤੇ ਕੁਝ ਕਰਨਾ ਹੀ ਪੈਣਾ, ਠੀਕ ਹੈ? ਯਾਦ ਰੱਖੀ, ਕੱਲ੍ਹ ਸ਼ਾਮ ਤੱਕ ਦਾ ਟਾਈਮ ਹੈ, ਕਿਰਾਇਆ ਟਾਈਮ 'ਤੇ।
ਭਾਜੀ, ਚਾਹ ਪਾਣੀ ਪੀ ਜਾਂਦੇ। ਦੱਸ, ਕੋਈ ਹਾਲ ਨਹੀਂ ਮਾਲਕਾਂ ਦਾ ਵੀ। ਪਿਛਲੇ 6 ਸਾਲ ਤੋਂ ਇੱਥੇ ਬੈਠਾ ਹਾਂ, ਇੱਕ ਦੋ ਵਾਰੀ ਕਿਰਾਇਆ ਕੀ ਲੇਟ ਹੋ ਗਿਆ, ਆਹ ਸੁਣਾ ਕੇ ਚਲੇ ਗਏ ਵੀ ਮੈਂ ਦੁਕਾਨ ਖਾਲੀ ਕਰਾ ਲੈਣੀ ਆ। ਬਸ ਅੱਜ ਇੱਕ ਚੀਜ਼ ਦਾ ਅੰਦਾਜ਼ਾ ਹੋ ਗਿਆ, ਜਦੋਂ ਬੰਦੇ ਦੀ ਜੇਬ ਹੌਲੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਉਸ ਬੰਦੇ ਦੀ ਇੱਜ਼ਤ ਦਾ ਮੁੱਲ ਪੈਂਦਾ ਆ। ਸਾਰੀ ਦੁਨੀਆ ਅੱਜ ਕੱਲ੍ਹ ਪੈਸੇ ਦੀ ਹੋਈ ਆ। ਇੱਕ ਵਾਰ ਵੀ ਉਸ ਬੰਦੇ ਨੇ ਲਿਹਾਜ਼ ਨਹੀਂ ਕੀਤਾ ਵੀ ਪਿਛਲੇ 6 ਸਾਲ ਤੋਂ ਕਿਰਾਇਆ ਦੇਈ ਜਾ ਰਿਹਾ, ਦੇਈ ਜਾ ਰਿਹਾ, 2-4 ਦਿਨ ਹੋਰ ਦੇ ਦਿੰਦਾ ਤਾਂ ਕਿਹੜੀ ਦਿੱਕਤ ਆ ਜਾਣੀ ਸੀਗੀ। ਕੀ ਕਰ ਸਕਦੇ ਹਾਂ ਲੋਕਾਂ।